ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਫਿਸ ਤੋਂ ਆ ਗਿਆ ਸੀ, ਚਾਹ ਪਾਣੀ ਪੀ ਲਿਆ। ਇਹਨਾਂ ਵਾਸਤੇ ਸਮੋਸੇ ਸਮੋਸੇ ਲੈ ਆਇਆ ਸੀਗਾ ਮੈਂ, ਇੱਕ ਬ੍ਰੈਡ ਪਕੌੜਾ ਖਾਣਾ ਸੀ ਇਹਨਾਂ ਨੇ, ਉਹ ਲੈ ਆਇਆ। ਉਹ ਭੱਜੀ ਜਾਂਦੀ ਆ ਹੁਣ ਪਿੱਛੇ ਨੂੰ ਅੱਜ। ਤੇ ਉਦੋਂ ਬਾਅਦ ਚ ਹੁਣ ਚੱਲੇ ਹਾਂ ਅਸੀਂ ਅ, ਮਾੜਾ ਜਿਹਾ ਕੰਪਲੈਕਸ ਤੱਕ, ਉੱਥੋਂ ਲੈ ਕੇ ਆਉਣਾ ਇੱਕ ਤਾਂ ਨਕਸ਼ੇ ਲੈ ਕੇ ਆਉਣੇ ਹੈਗੇ ਮਹਾਵੀਰ ਵਾਸਤੇ ਦੋ ਚਾਰ, ਕਹਿੰਦਾ ਜੀ ਪ੍ਰੈਕਟਿਸ ਕਰਨੀ ਆ ਪਾਪਾ, ਕੱਲ੍ਹ ਨੂੰ ਪੇਪਰ ਆ ਇਹਨਾਂ ਦਾ। ਤੇ ਇੱਕ ਚੱਪਲਾਂ ਟੁੱਟ ਗਈਆਂ ਇਹਨਾਂ ਦੀਆਂ, ਉਹ ਲੈ ਕੇ ਆਵਾਂਗੇ। ਮੇਰੀਆਂ ਵੀ ਚੱਪਲਾਂ ਟੁੱਟ ਗਈਆਂ ਸੀ, ਉਹ ਲੈ ਕੇ ਆਵਾਂਗੇ। ਤੇ ਹੁਣ ਜਾਂਦੇ ਆ ਕੰਪਲੈਕਸ ਨੂੰ। ਤੁਰਿਆ ਦਾ ਇੱਧਰ ਫੋਨ ਕਰਨ ਦੇਖਦਾ ਤਾਂ ਗੁਰਮੇਹਰ ਡਿੱਗ ਪੈਣਾ ਉਹਦੇ ਪੈਰ ਹੀ ਫਸ ਗਏ ਤੇ ਕਿੱਥੇ ਡਿੱਗ ਪੈਣਾ ਸੀ ਓਏ?
ਕਿੰਨੇ ਤਾਂ ਵਧੀਆ ਲੱਗ ਰਹੇ ਨੇ ਅੰਮਾ।
ਹਾਂ, ਵਧੀਆ ਹੀ ਨੇ ਹੈਗੇ। ਠੀਕ ਹੈ, ਇਹ ਲੈ ਲਈ ਮਹਾਵੀਰ ਹਨਾ, ਵਧੀਆ ਰਹਿੰਦੀਆਂ ਨੇ, ਚੱਲਦੀਆਂ ਨੇ। ਇਹ ਨਾਲ ਦੀ ਆਈਟਮ ਦੇਖਾਂਗੇ। ਹਾਂਜੀ, ਉੱਥੋਂ ਫਿੱਟ ਨਹੀਂ ਆਇਆ ਜੋੜਾ ਇਹਨੂੰ, ਇੱਕੋ ਹੀ ਜੋੜਾ ਸੀਗਾ, ਉਹ 'ਚ ਫਰਕ ਸੀ, ਇੱਕ ਟਾਈਟ ਸੀ ਪੈਰ 'ਚ, ਇੱਕ ਲੂਜ਼ ਸੀ, ਉਹ ਕੋਈ ਬਣਤਰ ਹੀ ਉਹਦੀ ਇਹੋ ਜਿਹੀ ਸੀਗੀ, ਡਿਫੈਕਟ ਸੀਗਾ ਕੋਈ ਮੈਨੂਫੈਕਚਰਿੰਗ। ਹੁਣ ਦੂਜੀ ਦੁਕਾਨ ਤੇ ਚੱਲੇ ਆਂ ਚੱਪਲਾਂ ਦੇਖਣ। ਪਾ ਕੇ ਵੇਖ, ਚੈੱਕ ਕਰ।
ਦੋਨੇ ਪੈਰ ਦੇ ਭਾਜੀ।
ਤੁਰ ਕੇ ਵੇਖੀ ਹੈ।
ਇਹ ਪੰਜ ਨੰਬਰ ਹੈ, 6 ਨੰਬਰ ਹੈ।
ਮੈਂ ਕਿਹਾ ਇਹ ਪਲਾਸਟਿਕ ਮਿਲੂਗਾ ਉੱਪਰ?
ਛੇ ਸੱਤ ਕਹਿ ਰਹੇ ਨੇ।
ਠੀਕ ਹੈ ਭਈਆ ਹਾਂ ਆ ਗਿਆ।
ਉਹ ਲੱਗ ਰਿਹਾ।
ਇਹ ਕਿੰਨੇ ਦਾ ਜੋੜਾ?
ਦੇਖੀ ਯਾਰ, ਉਹ ਚੱਪਲ ਦੇ ਯਾਰ, ਘਰ ਜਾਣਾ ਇੱਥੇ।
ਨਹੀਂ ਆਉਣੀ ਯਾਰ। ਹਾਂਜੀ, ਉਹ ਥੋੜਾ ਜਿਹਾ ਕੰਮ ਸੀਗਾ ਆਫਿਸ ਦਾ, ਫੋਟੋਆਂ ਜਿਹੀਆਂ ਲੈਣੀਆਂ ਸੀਗੀਆਂ। ਹੁਣ ਕੋਈ ਵੀ ਇਵੈਂਟ ਹੁੰਦੀ ਹੈ ਇੱਥੇ ਆਸੇ ਦੇ ਵਿੱਚ ਫੋਟੋ ਪੈਂਦੀ ਤਾਂ ਸਾਨੂੰ ਇਹਨਾਂ ਤੋਂ ਹੀ ਲੈਂਦੇ ਹਾਂ ਸੇਵਾ।
ਚਲੋ
ਤੇ ਉਹ ਫੋਟੋ ਲੈਣ ਆਇਆ ਸੀਗਾ ਹੁਣ ਮੈਂ। ਦੀਵਾਲੀ ਤੇ ਨਹੀਂ ਲੈ ਕੇ ਆਉਂਦੇ। ਦੋ ਤਿੰਨ ਫੋਟੋ ਨਹੀਂ ਖਿੱਚੀਆਂ ਸੀਗੀਆਂ ਦੀਵਾਲੀ ਵੇਲੇ ਤੇ, ਉਹ ਬਾਹਰ ਖੜਿਆ ਨਹੀਂ, ਸਾਡੀ ਦੋਨਾਂ ਦੀ ਖਿੱਚੀ ਸੀਗੀ ਫੋਟੋ।
ਤੁਹਾਨੂੰ ਪਿੰਡ ਵਿੱਚ ਪਾ ਗਈ ਸੀ।
ਦੇ ਦੀ ਯਾਰ ਫੋਟੋ।
ਮੈਂ ਮੈਂ ਖੁਦ ਦਿੱਤੀ ਸੀ। ਕਿੰਨੀ ਤਾਰੀਖ ਨੂੰ ਸੀਗਾ? ਹੁਣ ਦੇਖ ਲਓ, ਹੁਣ ਨਹੀਂ ਲਾ ਇੱਥੇ।
ਹੈਗੀ ਇੱਥੇ ਨਹੀਂ? ਹਾਂਜੀ, ਪਿਆਜ਼ ਰਹਿ ਗਏ ਸੀਗੇ, ਇੱਕ ਤਾਂ ਇਹ ਲੈ ਆਏ। ਇੱਧਰ ਆ ਜਾ ਮਹਾਂਵੀਰ, ਕਿੱਧਰ ਫਸਦਾ ਫਿਰ ਜਾਣਾ ਪੁੱਠੇ ਪਾਸੇ ਤੋਂ। ਤੇ ਬਾਕੀ ਉਹ ਅੱਗੇ ਚਲੇ ਗਏ ਸੀਗੇ ਪੈਦਲ, ਕਿਉਂਕਿ ਮੈਨੂੰ ਵਿੱਚ ਦੀ ਕੰਮ ਹੋ ਗਿਆ ਸੀਗਾ ਤੇ ਮੈਂ ਉਹ ਫੋਟੋਗ੍ਰਾਫਰ ਦਾ ਅਹ, ਮੋਟਰਸਾਈਕਲ ਲੈ ਕੇ ਕੰਮ ਕਰਨ ਚਲਾ ਗਿਆ ਸੀਗਾ। ਇਹ ਕਹਿੰਦੇ ਚਲੋ ਅਸੀਂ ਪੈਦਲ ਜਾਂਦੇ ਹਾਂ, ਇਹ ਕਹਿੰਦਾ ਮੈਂ ਪਾਪਾ ਤੁਹਾਡੇ ਨਾਲ ਬੈਠੂੰਗਾ, ਮੋਟਰਸਾਈਕਲ ਤੇ ਜਾਣਾ। ਤੇ ਅਸੀਂ ਹੁਣ ਮੋਟਰਸਾਈਕਲ ਫੜਾ ਕੇ ਉਹਨੂੰ ਵਾਪਸ ਫੋਟੋ ਫੋਟੋ ਲੈ ਕੇ ਤੇ ਚੱਲੇ ਹੁਣ ਘਰ ਨੂੰ ਦੋਨੇ ਜਾਣੇ। ਉਹ ਪਹਿਲਾਂ ਪਹੁੰਚ ਗਏ, ਚਾਬੀ ਚੂਬੀ ਦਿੱਤੀ ਸੀਗੀ ਉਹਨਾਂ ਨੂੰ। ਉਹਨਾਂ ਨੇ ਪਿਆਜ਼ ਕਹੇ ਸੀ, ਪਿਆਜ਼ ਮੈਂ ਲੈ ਤਾਂ ਲਏ, ਪਰ ਦੱਸਿਆ ਨਹੀਂ ਉਹਨਾਂ ਨੂੰ। ਦੇਖਦਾ ਕੀ ਕਹਿੰਦੇ ਨੇ, ਲਾ ਦੇ ਕੁੰਡਾ, ਲਾ ਦੇ, ਲਾ ਦੇ, ਲਾ ਦੇ, ਸ਼ਾਬਾਸ਼। ਪਿਆਜ਼ ਦੱਸਦੇ ਰਹੇਗੇ, ਸਰਪ੍ਰਾਈਜ਼ ਦੇਵਾਂਗੇ। ਸਰਪ੍ਰਾਈਜ਼ ਨਹੀਂ, ਮਤਲਬ ਦੱਸਦੇ ਰਹੇਗੇ। ਦੇਖਦੇ ਹਾਂ ਕਿੰਨਾ ਕੁ ਰੌਲਾ ਪਾਉਂਦੀ ਆ।
ਹੂੰ
ਘਰੇ ਪਹੁੰਚ ਗਏ ਅਸੀਂ। ਆ ਦੇਖ ਹੁਣ ਚੱਪਲਾਂ ਕੱਢ।
ਜੀ।
ਕੱਢ ਚੱਪਲਾਂ।
ਕੱਪੜਾ ਬੂਟ ਬੂਟ ਚੱਪਲ ਲਈਏ
ਨਹੀਂ ਆ ਇਹ ਮੇਰੀਆਂ ਨੇ ਸ਼ਾਇਦ, ਇਹ ਪਾਪਾ ਦੀਆਂ ਨੇ।
ਹੂੰ ਅਰੇ ਕਿਹੜੀਆਂ ਲਈਆਂ ਨੇਗੀਆਂ?
ਰੰਗ ਸੋਹਣਾ, ਰੰਗ ਵਧੀਆ ਚੱਪਲਾਂ ਦਾ।
ਹੂੰ
ਚਲਾਉਣੀ ਆ ਹੁਣ ਇਹ, ਕਿਹੜ ਕਿਹੜੀ ਨਾ ਤੋੜ ਦਿਓ।
ਚੱਪਲੀਆਂ ਤਾਂ ਕਿਹੜੀਆਂ ਨੇਗੀਆਂ
ਬੱਦਰੇ ਵਾਲਿਆਂ ਦਾ ਛੱਡਦੇ ਨਹੀਂ ਹੈਗੇ ਇਹ, ਬਹੁਤ ਛੇਤੀ ਤੋੜ ਦਿੰਦੇ ਆ ਦੋਨੇ ਜਾਣੇ।
ਓਏ ਆਹ ਵਾਲੀਆਂ ਕਿਉਂ ਲਈਆਂ ਮਹਾਵੀਰ ਤੇ ਗੁਰਮੇਹਰ ਦੀ ਇੱਕੋ ਜਿਹੀਆਂ ਹੋ ਗਈਆਂ।
ਹੂੰ ਆਹ ਬਹੁਤ ਗਾਣਾ ਚੱਲ ਰਿਹਾ ਨਾ ਇਹ ਲੈ ਗਾਹ ਪਾਇਆ ਮੈਂ ਦੇਖ ਲੈ।
ਸਾਗਰ ਦੀ ਵਹੁੱਟੀ ਕਮਲੀ ਹੋਈ ਪਈ ਆ ਰੀਲ ਦੇ ਵਿੱਚ, ਫੇਸਬੁੱਕ ਤੇ ਵੀ ਆਈ, ਇੰਸਟਾ ਤੇ ਵੀ ਆਈ, ਹਰੇਕ ਰੀਲ ਦੇ ਵਿੱਚ ਇਹੀ ਆ ਸਾਗਰ ਦੀ ਵਹੁੱਟੀ।
ਦੇਖ ਲੈ ਸਾਰੇ ਪਾਸੇ ਹਾਂ ਕਾਮਲੇ ਹੋ ਗਈ ਦੁਨੀਆ ਨਾ।
ਲੋਕ
ਤਾਂ ਕਰਦੀ ਉਹਦੇ ਇਮੀਡੀਏਟਲੀ ਇਮੀਡੀਏਟਲੀ ਲੱਗੇ ਪੈਣ ਲੋ
ਪਰ ਜਿਹੜੀਆਂ ਗੱਡੀਆਂ ਠੋਕੀਆਂ ਹੋਈਆਂ ਵੀਡੀਓ ਇਹਨਾਂ ਦੇ ਪਿੱਛੇ ਆ ਗਾਣਾ ਲਾਈ ਜਾਂਦੇ ਨੇ ਵੀ।
ਦੇਖ ਲੈ
ਨਹੀਂ ਇਹ ਜੋੜੀ ਮਸ਼ਹੂਰ ਹੋ ਜਾਊਗੀ ਉਹ ਆ ਸਿੰਘ ਹਨਾ ਗਾਣੇ ਨਾਲ
ਹਾਂ
ਸਾਗਰ ਦੀ
ਇੱਕ ਨੇ ਮੈਂ ਉਹ ਵੀ ਬਣਾਤੀ ਨਾ ਵੀ ਉਹ ਕਹਿੰਦੇ ਵੀ ਉਹ ਉੱਥੇ ਆਉਂਦੇ ਨੇ, ਉਹ ਪਤਾ ਨਹੀਂ ਕੀ ਕਰਨ ਜਾਂਦੇ ਨੇ, ਉਹ ਕਹਿੰਦੇ ਨਾਮ ਕੀ ਹੈ ਸਾਗਰ, ਉਹਨੂੰ ਕੁੱਟਣਾ ਸ਼ੁਰੂ ਕਰ।
ਹਾਂ ਮਸ਼ਹੂਰ ਹੋ ਜਾਣਾ ਇਹਨਾਂ ਨੇ, ਵੀਡੀਓ ਹੋਰ ਬਣੀ ਜਾਣੀਆਂ ਨੇ। ਜਿਵੇਂ ਉਹ ਮਾਤਾ ਸ਼ਿਕਾਰੀ ਕਰਨ ਕਿਸੇ ਦੇ ਘਰੇ ਜਾਂਦੇ ਨੇ ਤੇ ਉਹ ਕਹਿੰਦੇ ਨਾਮ ਕੀ, ਉਹ ਕਹਿੰਦਾ ਸਾਗਰ।
ਸਹੀ ਹੈ
ਉਹ ਢਾਲੇ ਦੇ ਨੇ ਕਹਿੰਦੇ ਕਹਿੰਦੇ ਤੇਰੀ ਬੋਡੀ ਹੁੰਦਾ ਆ ਸਾਰੇ ਪੁਚਾਲ ਪਾਇਆ ਪਿਆ।
ਸਾਗਰ ਹਾਂ ਹਾਂ ਸਟੇਟਸ ਦਾ
ਇੱਥੇ ਛੱਤੀਸਗੜ੍ਹ ਰਾਏਪੁਰ ਹੈ।
ਨਹੀਂ, ਸਾਰੀਆਂ ਸਟੇਟਸ ਲਿਖ ਕੇ ਇਹਨਾਂ ਦੇ ਫਿਰ ਉਹ ਕੈਪੀਟਲ ਵੀ ਲਿਖਣੀ ਪੈਣੀ ਆ
ਜੀ
ਦੇਖ ਫਿਰ ਕਿਹੜੀ ਕਿੱਥੇ, ਚੱਲ ਮੈਂ ਦੱਸ, ਮੈਂ ਚੈੱਕ ਕਰਦਾ। ਬੋਲ, ਪੰਜਾਬ ਕਿੱਥੇ ਆ?
ਪੰਜਾਬ ਆ ਰਿਹਾ।
ਕੀ ਇਹਦੀ ਕੈਪੀਟਲ ਕੀ ਆ ਵੈਰੀ ਗੁੱਡ, ਅੱਗੇ ਲਿਖ।
ਚੰਡੀਗੜ੍ਹ ਕਿਹੜਾ?
ਉਹਦੇ ਥੱਲੇ ਹੀ ਪੰਜਾਬ ਦੀ ਸੀਗੀ ਆ ਵੱਡੀ ਸਾਰੀ। ਹਾਂ।
ਹਾਂਜੀ, ਗੁਰਮੇਹਰ ਤੇ ਮਹਾਂਵੀਰ ਪੇਪਰ ਦੀ ਤਿਆਰੀ ਕਰ ਰਹੇ ਆ।
ਰਾਜਸਥਾਨ
ਗੁਰਮੇਹਰ ਪਾਪਾ ਨੂੰ ਪੁੱਛਦਾ ਮੈਪ
ਰਾਜਸਥਾਨ ਰਾਜਸਥਾਨ ਦੀ ਕੀ ਆ
ਜੈਪੁਰ
ਬਾਰੇ ਤੇ
ਤੇ ਤਾਮਿਲਨਾਡੂ ਦੀ?
ਤਾਮਿਲਨਾਡੂ ਇੱਥੇ ਚੇਨਈ
ਚੇਨਈ। ਤੇ ਗੋਆ ਦੀ?
ਗੋਆ ਰਹੀ ਪਣਜੀ
ਪਣਜੀ, ਸ਼ਾਬਾਸ਼। ਤੇ ਆਂਧਰਾ ਪ੍ਰਦੇਸ਼ ਦੀ?
ਆਂਧਰਾ ਪ੍ਰਦੇਸ਼ ਆ ਰਿਹਾ ਨਹੀਂ ਆਂਧਰਾ ਪ੍ਰਦੇਸ਼ ਆ ਰਿਹਾ ਅਮਰਾਵਤੀ
ਹੂੰ ਅਮਰਾਵਤੀ ਨਹੀਂ, ਅਮਰਾਵਤੀ
ਅਮਰਾਵਤੀ।
ਠੀਕ ਹੈ, ਤੇ ਹੋਰ ਕੀ ਰਹਿ ਗਿਆ? ਉੱਤਰਾਖੰਡ ਦੀ?
ਉੱਤਰਾਖੰਡ ਆ ਰਿਹਾ।
ਇਹਦੀ ਸਟੇ- ਉਹ ਕੀ ਕੈਪੀਟਲ?
ਉੱਤਰਾਖੰਡ ਦੀ
ਚਲੋ ਕੱਲ ਮੈਡਮ ਦਾ,
ਇਹਦਾ ਨਹੀਂ ਪਤਾ।
ਉੱਤਰਾਖੰਡ ਦੇਹਰਾਦੂਨ।
ਕੱਲ ਮੈਮ ਦੱਸ ਦੋ।
ਦੇਹਰਾਦੂਨ ਨਹੀਂ ਹਾਂ ਦੇਹਰਾਦੂਨ ਆ ਰਿਹਾ ਲੈ ਉੱਤਰਾਖੰਡ ਨਹੀਂ
ਮਹਾਵੀਰ ਕੱਲ ਮਹਾਵੀਰ ਮੈਂ ਕੱਲ ਮੈਡਮ ਦੱਸ ਦੋ ਪੇਪਰ ਚ।
ਉੱਤਰਾਖੰਡ ਦੀ ਦੇਹਰਾਦੂਨ ਆ ਦੇਹਰਾਦੂਨ ਤਾਂ ਯਾਦ ਆ ਉੱਤਰਾਖੰਡ ਦੀ ਦੇਹਰਾਦੂਨ ਆ
ਗੁਰਮੇਹਰ ਤਿਆਰੀ ਫੁੱਲ ਆ ਉਹ ਗੁਰਮੇਹਰ ਸਿੰਘ ਤਿਆਰੀ ਫੁੱਲ ਆ ਪੁੱਤ?
ਉੱਤਰਾ ਇੱਥੇ ਆ ਦੇਹਰਾਦੂਨ, ਇੱਥੇ ਉੱਤਰਾਖੰਡ।
ਫਸਟ ਆਏਗਾ ਕਿ ਸੈਕੰਡ ਆਏਗਾ?
ਹਾਂ ਉੱਤਰਾਖੰਡ ਦੀ ਦੇਹਰਾਦੂਨ
ਉੱਤਰ ਪ੍ਰਦੇਸ਼ ਇੱਥੇ ਆ ਤੇ ਉਹਦੀ ਉਹ
ਫੋਰਥ।
ਉੱਤਰਾ ਹੈ
ਫੋਰਥ ਨਹੀਂ ਨਹੀਂ ਸੈਕੰਡ ਤਾਂ ਆ ਜੀ।
ਉੱਤਰ ਪ੍ਰਦੇਸ਼ ਇਹ ਆ, ਇਹਦੀ ਉਹ ਕੈਪੀਟਲ ਲਖਨਊ ਆ
ਬਹੁਤ intelligent ਆ।
ਜੇ ਮੈਂ ਸੈਕਿੰਡ ਆ ਕੇ ਫਿਰ ਜਿਹਨੇ ਸੈਕਿੰਡ ਆਉਣਾ ਸੀ ਉਹ ਕੀ
ਉੱਤਰ ਪ੍ਰਦੇਸ਼
ਹਮ, ਆ ਰਿਹਾ
ਕਰੂਗਾ?
ਹਾਂ ਯੂਪੀ ਯੂਪੀ ਕਹਿੰਦਾ ਜੀ
ਤੂੰ ਤਾਂ ਇੱਕ
ਇੱਥੇ
ਐਮਪੀ ਦੀ ਕੀ ਹੈ
ਸੋਚੀ ਜਾਈ ਬੇਟਾ ਇਹਨਾਂ ਵਧੀਆ ਪੜਦਾ ਤੂੰ
ਲਖਨਊ ਆ ਹੈ
ਐਮਪੀ ਦੀ ਮੱਧ ਪ੍ਰਦੇਸ਼ ਦੀ
ਮੈਂ ਫੋਰਥ ਆਇਆ ਮੈਂ।
ਹਾਂ ਚੰਗਾ ਹਮ।
ਮੱਧ ਪ੍ਰਦੇਸ਼।
ਮੱਧ ਪ੍ਰਦੇਸ਼ ਦੀ ਨਹੀਂ ਪਤਾ ਤੁਹਾਨੂੰ? ਮੱਧ ਪ੍ਰਦੇਸ਼ ਦੀ ਹੈਗੀ ਆਪਣੀ ਉਹ। ਤੁਹਾਨੂੰ ਪਤਾ ਇੱਕੋ ਹੀ ਚੀਜ਼ ਐਕਸਪਰਟ ਆ ਮੈਂ। ਚੌਲ ਬਣਾਏ ਸੀਗੇ, ਖਾ ਲਏ ਨਾ ਚੌਲ।
ਤੇ ਚੌਲ ਵਧੀਆ ਬਣੇ ਆ ਹਨਾ?
ਸਵਾਦ ਬਣੇ ਪਰ ਮੇਰੇ ਜਿੰਨੇ ਨਹੀਂ।
ਅੱਛਾ। ਕੀ ਅੰਤ।
ਹੈ ਚਲੋ
ਹੂੰ।
ਤੇ ਚੌਲ ਖਾ ਰਹੇ ਨੇ ਜਵਾਕ ਬੈਠੇ ਮਹਾਂਵੀਰ ਪਤਾ ਨਹੀਂ ਕੀ ਕਰਨ ਪਾਣੀ ਲੈਣ ਗਿਆ ਉਹ।
ਹੱਥ ਤੋੜ ਗਿਆ ਉਹ ਹੱਥਾਂ ਨਾਲ ਹੱਥਾਂ ਨਾਲ ਖਾ ਰਿਹਾ ਸੀ
ਚਲੋ ਠੀਕ ਆ ਅੱਜ ਕੱਲ ਵਲੌਗ ਥੋੜੇ ਜਿਹਾ ਨਾ ਜਵਾਕਾਂ ਦੇ ਚੱਲਦਾ ਪੇਪਰ ਤਾਂ ਕਰਕੇ ਗੈਪ ਪੈ ਰਿਹਾ ਵਿੱਚ ਦੀ। ਤੇ ਹੋਰ
ਇਹ ਪੜਾ ਰਿਹਾ ਇਹ ਬੱਚਿਆਂ ਨੂੰ ਪੜਾ ਰਹੇ ਨੇ ਬਹੁਤ ਹੰਮਾ ਹਮਾ ਕੇ।
ਚਲੋ ਜਿਵੇਂ ਵੀ ਲਾ ਲਓ ਹੁਣ ਸਾਰਿਆਂ ਨੇ ਰਲ ਕੇ ਵਲੌਗ ਬਣਨਾ ਹੁੰਦਾ ਜੇ ਇੱਕ ਅੱਧਾ ਵੀ ਵਿੱਚੋਂ ਗਾਇਬ ਹੋ ਜਾਂਦਾ ਫਿਰ ਗੱਲ ਜੀ ਨਹੀਂ ਬਣਦੀ ਹੈਗੀ ਹੈ ਨਾ। ਤੇ ਮਿਲਾਂਗੇ ਫਿਰ ਅਗਲੀ ਵੀਡੀਓ 'ਚ।